VirsaSinghValtoha ਨੂੰ ਨਾਭਾ ਦੀ ਨਵੀਂ ਜੇਲ੍ਹ ਪ੍ਰਸ਼ਾਸਨ ਨੇ ਰੋਕਿਆ। BikramSinghMajithia ਦੇ ਨਾਲ ਮੁਲਾਕਾਤ ਨਹੀਂ ਕਰਵਾਈ ਗਈ। ਜੇਲ੍ਹ ਦੇ ਬਾਹਰਲੇ ਗੇਟ ਤੇ ਹੀ ਵਲਟੋਹਾ ਨੇ ਮੁਲਾਜ਼ਮਾਂ ਨੂੰ ਜਦੋਂ ਵਲਟੋਹਾ ਨੂੰ ਰੋਕਿਆ ਤਾਂ ਉਸ ਤੋਂ ਬਾਅਦ ਨਾਰਾਜ਼ਗੀ ਜਿਹੜੀ ਉਹ ਪ੍ਰਗਟਾਈ ਗਈ। ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸਨ ਵਿਰਸਾ ਸਿੰਘ ਵਲਟੋਹਾ, ਤਾਂ ਗੇਟ ਦੇ ਕੋਲ ਹੀ ਵਿਰਸਾ ਸਿੰਘ ਵਲਟੋਹਾ ਨੂੰ ਰੋਕਿਆ ਗਿਆ ਜੇਲ੍ਹ ਦੇ ਬਾਹਰਲੇ ਗੇਟ ਦੇ ਉੱਤੇ ਹੀ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਦੋਂ ਵਿਰਸਾ ਸਿੰਘ ਵਲਟੋਹਾ BikramSinghMajithia ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ। ਨਵੀਂ ਜੇਲ੍ਹ ਨਾਭਾ ਦੇ ਗੇਟ ਤੋਂ ਇਹ ਤਸਵੀਰਾਂ ਨੇ। ਵਲਟੋਹਾ ਨੂੰ ਮੁਲਾਕਾਤ ਦੀ ਇਜਾਜ਼ਤ ਨਹੀਂ ਦਿੱਤੀ ਗਈ। BikramSinghMajithia ਦੇ ਨਾਲ ਵਿਰਸਾ ਸਿੰਘ ਵਲਟੋਹਾ ਨੂੰ ਮਿਲਣ ਨਹੀਂ ਦਿੱਤਾ ਗਿਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੇਲ੍ਹ ਦੇ ਬਾਹਰਲੇ ਗੇਟ ਤੋਂ ਇਹ ਤਸਵੀਰਾਂ ਨੇ। ਨਵੀਂ nabhajail ਜਿੱਥੇ BikramSinghMajithia ਨੇ ਤੇ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਵਿਰਸਾ ਸਿੰਘ ਵਲਟੋਹਾ ਇੱਥੇ ਪਹੁੰਚੇ ਸਨ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਸੰਜੀਵ ਨਾਭਾ ਤੋਂ ਜੁੜੇ ਨੇ। ਤਾਂ ਸੰਜੀਵ, ਆਖਰ ਕਿਉਂ ਰੋਕ ਦਿੱਤਾ ਗਿਆ? ਮੁਲਾਕਾਤ ਨਾ ਕਰਵਾਉਣ ਦੇ ਪਿੱਛੇ ਜੇਲ੍ਹ ਪ੍ਰਸ਼ਾਸਨ ਨੇ ਕੀ ਤਰਕ ਦਿੱਤਾ ਹੈ?
ਜੀ ਅਮਨ, ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਨੇ BikramSinghMajithia ਦੇ ਨਾਲ ਮੁਲਾਕਾਤ ਕਰਨ ਲਈ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਪਹੁੰਚੇ ਸਨ, ਲੇਕਿਨ ਜਿਸ ਤਰ੍ਹਾਂ ਪਹਿਲਾਂ ਹੀ ਜੇਲ੍ਹ ਪ੍ਰਸ਼ਾਸਨ ਵੱਲੋਂ ਸਰਕਾਰ ਦੇ ਇਸ਼ਾਰੇ ਦੇ ਉੱਪਰ ਜਿਹੜੀ ਮੁਲਾਕਾਤ ਬੰਦ ਕੀਤੀ ਹੈ, ਤੁਹਾਨੂੰ ਦੱਸ ਦਵਾਂ ਇਸ ਤੋਂ ਪਹਿਲਾਂ ਕਈ ਕਾਂਗਰਸੀ ਐਮਐਲਏ ਵੱਖ-ਵੱਖ ਜੇਲ੍ਹਾਂ 'ਚ ਬੰਦ ਰਹੇ ਨੇ, nabhajail 'ਚ ਵੀ ਬੰਦ ਰਹੇ ਨੇ, ਜਿੱਥੇ ਆਮ ਮੁਲਾਕਾਤ ਲੋਕ ਜਿਹੜੇ ਰਾਜਨੀਤਿਕ ਸੀ ਲੋਕ ਸੀ ਉਹਨਾਂ ਨਾਲ ਮੁਲਾਕਾਤ ਹੁੰਦੀ ਰਹੀ ਹੈ। ਲੇਕਿਨ ਜਦੋਂ ਦੇ ਵਿਕਰਮ ਮਜੀਠੀਆ ਜੇਲ੍ਹ 'ਚ ਬੰਦ ਨੇ, ਸਰਕਾਰ ਇੱਕ ਤਰਕ ਦੇ ਰਹੀ ਹੈ ਵੀ ਰਿਸ਼ਤੇਦਾਰ ਨਹੀਂ ਤਾਂ ਕਰਕੇ ਮੁਲਾਕਾਤ ਨਹੀਂ ਕਰ ਰਹੇ। ਲੇਕਿਨ ਜੇ ਇਸ ਤੋਂ ਪਹਿਲਾਂ ਜਿਹੜੇ ਵਿਧਾਇਕ ਕਾਂਗਰਸ ਦੇ ਨੇ ਚਾਹੇ ਕੋਈ ਹੋਰ ਪਾਰਟੀ ਦੇ ਨੇ, ਉਹਨਾਂ ਦੀ ਮੁਲਾਕਾਤ ਜਿਹੜੇ ਉੱਥੇ ਪੋਲੀਟੀਕਲ ਪ੍ਰਧਾਨ ਨੇ ਜਿਸ ਤਰ੍ਹਾਂ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਰਹੀ, ਤਾਂ ਵਿਕਰਮ ਮਜੀਠੀਆ ਨਾਲ ਮੁਲਾਕਾਤ ਕਿਉਂ ਨਹੀਂ ਹੋਈ? ਕਿਉਂਕਿ ਸਰਕਾਰ ਡਰਦੀ ਹੈ, ਕਿਉਂਕਿ ਵਿਕਰਮ ਮਜੀਠੀਆ ਤੋਂ। ਵਿਕਰਮ ਮਜੀਠੀਆ ਨੇ ਸਰਕਾਰ ਦੇ ਖਿਲਾਫ ਲੰਬਾ ਸੰਘਰਸ਼ ਕੀਤਾ, ਜਿਹੜੇ ਬੋਲ ਬੋਲੇ, ਪੰਜਾਬ ਨੂੰ ਜਗਾਇਆ, ਜਿਸ ਕਰਕੇ ਹੀ ਸਰਕਾਰ ਡਰ ਕਰਕੇ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਹ ਕਹਿੰਦੀ ਆ ਵੀ ਡਰ ਕਰਕੇ ਉਹਨਾਂ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ, ਉਹਨਾਂ ਨੂੰ ਕੈਮਰੇ ਦੇ ਅੱਗੇ ਨਹੀਂ ਜਾਣ ਦਿੱਤਾ, ਜਿਸ ਕਰਕੇ ਜਿਹੜੀ ਇਹ ਧੱਕੇਸ਼ਾਹੀ ਆ ਇਹ ਬਰਦਾਸ਼ਤ ਨਹੀਂ ਹੋਵੇਗੀ। ਤੇ ਜਦੋਂ ਵੀ ਸਰਕਾਰ ਜਿਹੜੀ ਜਾਂਦੀ ਹੈ ਤਾਂ ਇਸ ਗੱਲ ਦੀ ਜ਼ਰੂਰ ਜਾਂਚ ਹੋਵੇਗੀ ਵੀ ਇਹ ਕਿਹੜੇ ਨਿਯਮ ਨੇ, ਕਿਹੜੇ ਨਿਯਮਾਂ ਕਰਕੇ ਜੇਲ੍ਹ ਪ੍ਰਸ਼ਾਸਨ ਨੇ ਮੁਲਾਕਾਤ ਨਹੀਂ ਹੋਣ ਦਿੱਤਾ। ਜੀ ਅਮਨ,
ਅੰਦਰ ਵੀ ਨਹੀਂ ਜਾਣ ਦਿੱਤਾ ਗਿਆ, ਗੇਟ ਤੋਂ ਹੀ ਮੋੜ ਦਿੱਤਾ ਗਿਆ।
ਅਮਨ, ਜਿਸ ਤਰ੍ਹਾਂ ਹੀ ਇਹਨਾਂ ਨੂੰ ਜਾਣਕਾਰੀ ਮਿਲਦੀ ਹੈ ਵੀ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚਣੀ ਹੈ, ਉਸ ਤੋਂ ਪਹਿਲਾਂ ਹੀ ਜੇਲ੍ਹ ਪ੍ਰਸ਼ਾਸਨ ਜਿਹੜੀ ਵੱਡੀ ਭਾਰੀ ਪੁਲਿਸ ਫੋਰਸ ਬਾਹਰ ਗੇਟ ਦੇ ਬਾਹਰ ਹੀ ਆ ਜਾਂਦੀ ਹੈ। ਥਾਣਾ ਸਦਰ ਦੇ ਅਧੀਨ ਆਉਂਦੇ ਥਾਣਾ ਸਦਰ ਪੁਲਿਸ ਵੀ ਇੱਥੇ ਪਹੁੰਚ ਜਾਂਦੀ ਹੈ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਵਿਕਰਮ ਮਜੀਠੀਆ ਦੇ ਨਾਲ ਕਿਸੇ ਦੀ ਮੁਲਾਕਾਤ ਹੋਵੇ। ਸਿਰਫ ਵਕੀਲ ਜਾਂ ਜੋ ਉਹਨਾਂ ਦੇ ਜੋ ਜਾਣਕਾਰੀ ਹੋਵੇ ਉਹ ਕਹਿੰਦੇ ਪਰਿਵਾਰਕ ਮੈਂਬਰ, ਲੇਕਿਨ ਪਰਿਵਾਰਕ ਮੈਂਬਰਾਂ ਨਾਲ ਵੀ ਜੋ ਮੁਲਾਕਾਤ ਨਹੀਂ, ਵੱਖ-ਵੱਖ ਬਹਾਨੇ ਲਗਾ ਕੇ ਉਹਨਾਂ ਨਾਲ ਮੁਲਾਕਾਤ ਨਹੀਂ। ਹਾਲੇ ਤੱਕ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਨਾਲ ਵੀ ਉਹਨਾਂ ਦੀ ਹਾਲੇ ਤੱਕ ਮੁਲਾਕਾਤ ਨਹੀਂ ਹੋਣ ਦਿੱਤੀ ਜਾ ਰਹੀ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਬਿਕਰਮ ਮਜੀਠੀਆ ਹਾਈਲਾਈਟ ਹੋਣ। ਬਿਕਰਮ ਮਜੀਠੀਆ ਦੇ ਡਰ ਕਰਕੇ ਹੀ ਜਿਹੜੀ ਇਹ ਮੁਲਾਕਾਤ ਬਾਹਰ ਗੇਟ ਦੇ ਬਾਹਰ ਹੀ ਰੋਕੀ ਜਾ ਰਹੀ ਹੈ, ਜਿਸ ਕਰਕੇ ਹੀ ਅੱਜ ਤੱਕ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਨਹੀਂ ਹੋ ਸਕੀ।
ਸੰਜੀਵ, ਕੋਈ ਤਰਕ ਤਾਂ ਦਿੱਤਾ ਹੀ ਜਾ ਰਿਹਾ ਹੋਵੇਗਾ, ਜੇਲ੍ਹ ਪ੍ਰਸ਼ਾਸਨ ਕੋਈ ਗੱਲ ਤਾਂ ਰੱਖ ਰਿਹਾ ਹੋਵੇਗਾ ਕਿ ਆਖਿਰ ਕੀ ਕਾਰਨ ਨੇ ਜਿਸ ਦੀ ਵਜ੍ਹਾ ਦੇ ਕਾਰਨ ਮੁਲਾਕਾਤ ਨਹੀਂ ਹੋ ਰਹੀ, ਕੋਈ ਜਵਾਬ ਤਾਂ ਦਿੱਤਾ ਹੋਵੇਗਾ VirsaSinghValtoha ਨੂੰ।
ਜੀ ਅਮਨ, ਜੇ ਇੱਕ ਹੀ ਗੱਲ ਕਹਿੰਦਾ ਵੀ ਸਰਕਾਰ ਨੇ ਇੱਕ ਨਿਯਮ ਬਣਾਏ ਨੇ ਵੀ ਜਿਹੜੀ ਮੁਲਾਕਾਤ ਹੈ ਉਹ ਸਿਰਫ ਰਿਸ਼ਤੇਦਾਰ ਜਿਹੜੀ ਲਿਸਟ ਹੁੰਦੀ ਹੈ 10 ਬੰਦਿਆਂ ਦੀ, ਉਹਨਾਂ ਨਾਲ ਮੁਲਾਕਾਤ ਹੋਵੇ। ਲੇਕਿਨ ਜਿਹੜੀ ਇਸ ਤੋਂ ਪਹਿਲਾਂ ਜਿਹੜੇ ਆਮ ਜਿਹੜੇ ਬਾਕੀ ਵਿਧਾਇਕ ਨੇ ਜੇਲ੍ਹ 'ਚ ਰਹੇ ਨੇ, ਪਟਿਆਲਾ ਨਾਭਾ ਰਹੇ ਨੇ, ਬਿਕਰਮ ਮਜੀਠੀਆ ਇਸ ਤੋਂ ਪਹਿਲਾਂ ਜਿਹੜੇ ਪਿਛਲੀ ਵਾਰ ਜਦੋਂ ਪਟਿਆਲਾ ਜੇਲ੍ਹ 'ਚ ਬੰਦ ਸਨ ਉੱਥੇ ਆਮ ਮੁਲਾਕਾਤ ਹੁੰਦੀ ਰਹੀ ਹੈ। ਲੇਕਿਨ ਜਦੋਂ ਇਸ ਵਾਰ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਬੰਦ ਕੀਤਾ, ਉਸ ਤੋਂ ਬਾਅਦ ਇਹ ਨਵੇਂ ਨਿਯਮ ਸਾਹਮਣੇ ਆਏ ਨੇ ਜਿਸ ਤੋਂ ਬਾਅਦ ਮੁਲਾਕਾਤ ਨਹੀਂ। ਲੇਕਿਨ ਸਰਕਾਰ ਜ਼ਰੂਰ ਜਿਹੜੀ ਜੇਲ੍ਹ ਪ੍ਰਸ਼ਾਸਨ ਮਜਬੂਰ ਆ ਰਿਹਾ, ਕਿਉਂਕਿ ਸਰਕਾਰ ਜਿਸ ਤਰ੍ਹਾਂ ਪਹਿਲਾਂ ਵੀ ਸਾਹਮਣੇ ਆਇਆ ਸੀਸੀਟੀਵੀ ਬਿਕਰਮ ਮਜੀਠੀਆ ਦੀ ਬੈਰਕ ਦੇ ਅੰਦਰ ਤੇ ਬਾਹਰ ਲਗਾਉਣਾ, ਮੁੱਖ ਮੰਤਰੀ ਨੂੰ ਉਸ ਨੂੰ ਵਾਚ ਕਰਨਾ, ਇਹ ਵੱਡੇ ਸਵਾਲ ਨੇ, ਸੁਰੱਖਿਆ ਦੇ ਵੱਡੇ ਸਵਾਲ ਨੇ ਇਹ। ਲੇਕਿਨ ਬਿਕਰਮ ਮਜੀਠੀਆ ਦੇ ਉੱਪਰ ਸਰਕਾਰ ਜਿਹੜੀ ਚਾਹੁੰਦੀ ਨਹੀਂ ਵੀ ਉਹਨਾਂ ਦੇ ਕੋਈ ਹਾਈਲਾਈਟ ਹੋਣ, ਬਾਹਰ ਆਉਣ, ਉਹਨਾਂ ਦੀ ਕੋਈ ਤਸਵੀਰ ਬਾਹਰ ਆਵੇ, ਤਾਂ ਜੋ ਜਿਹੜੇ ਪੰਜਾਬ ਦੇ ਲੋਕ ਨੇ, ਜਿਸ ਤਰ੍ਹਾਂ ਸਰਕਾਰ ਸਿੱਧੇ ਤੌਰ ਤੇ ਨਜ਼ਰ ਆ ਰਹੀ ਹੈ, ਪੰਜਾਬ ਸਰਕਾਰ ਬਿਕਰਮ ਮਜੀਠੀਆ ਤੋਂ ਡਰਦੀ ਨਜ਼ਰ ਆ ਰਹੀ ਹੈ।